ਲਗਭਗ ਛੇ ਦਿਨ ਡਾਕਟਰ ਹੜਤਾਲ ਤੇ ਰਹੇ ਨੇ, ਡਾਕਟਰ ਸਟ੍ਰਾਈਕ ਤੇ ਰਹੇ ਨੇ, ਮਰੀਜ਼ ਖੱਜਲ ਖੁਆਰ ਹੁੰਦੇ ਰਹੇ ਨੇ। ਹੁਣ ਫਿਰ ਉਸੇ ਤਰ੍ਹਾਂ ਦੀਆਂ ਰੌਣਕਾਂ ਸਿਵਲ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਅਸੀਂ ਗੱਲ ਕਰਨੇ ਆ ਡਾਕਟਰ ਸਵਰਨਜੀਤ ਸਿੰਘ ਨੇ, ਸਿਵਲ ਹਸਪੀਟਲ ਦੇ ਐਸਐਮਓ ਨੇ। ਡਾਕਟਰ ਸਾਹਿਬ, ਛੇ ਦਿਨ ਦੀ ਹੜਤਾਲ ਰਹੀ ਹੈ, ਕਾਫੀ ਬਹੁਤ ਮਰੀਜ਼ ਪਰੇਸ਼ਾਨ ਹੋਏ ਨੇ। ਹੁਣ ਫਿਰ ਸਾਰੀ ਤੁਹਾਡੀਆਂ ਮੰਗਾਂ ਸੀਗੀਆਂ, ਜਿਹੜੀਆਂ ਹੱਕੀ ਮੰਗਾਂ ਸੀਗੀਆਂ, ਉਹ ਤਕਰੀਬਨ ਦੁਬਾਰਾ ਉਹ 'ਤੇ ਵਿਚਾਰ ਹੋਣ ਦੀ ਗੱਲ ਹੋਈ ਹੈ। ਹੁਣ ਤਾਂ ਜਿਹੜੀ ਸੀਐਮ ਆਫਿਸ ਦੇ ਵਿੱਚ ਗੱਲ ਹੋਣੀ ਸ਼ੁਰੂ ਹੋ ਗਈ ਹੈ। ਕਿੱਥੇ ਤੱਕ ਪਹੁੰਚ ਗਈ, ਕਿਸ ਤਰ੍ਹਾਂ ਤੁਸੀਂ ਹੁਣ ਅੱਗੋਂ ਲੈ ਕੇ ਚੱਲ ਰਹੇ ਹੋ?
ਹਾਂਜੀ, ਨਮਸਕਾਰ ਜੀ। ਮੈਂ doctor Swaranjit Dhawan, senior medical officer, civil ਹਸਪਤਾਲ ਅੰਮ੍ਰਿਤਸਰ। ਪਿਛਲੇ ਕੁਝ ਦਿਨਾਂ ਤੋਂ ਸਾਡੇ ਡਾਕਟਰ ਸਾਹਿਬਾਨ ਆਪਣੀਆਂ ਕੁਝ ਮੰਗਾਂ ਨੂੰ ਲੈ ਕੇ ਹੜਤਾਲ ਤੇ ਸੀਗੇ। ਪਹਿਲੇ ਤਿੰਨ ਦਿਨ ਤਾਂ ਪਾਰਸ਼ਲ ਹੜਤਾਲ ਸੀਗੀ ਵੀ ਅ, ਸਵੇਰੇ ਜਿਵੇਂ ਸਾਡੇ ਓਪੀਡੀ ਦੇ ਟਾਈਮਿੰਗ ਅੱਠ ਤੋਂ ਦੋ ਆ, ਤੇ ਅੱਠ ਤੋਂ ਗਿਆਰਾਂ ਜਿਹੜੀਆਂ ਓਪੀਡੀ ਸੇਵਾਵਾਂ ਬੰਦ ਰਹਿੰਦੀਆਂ ਸੀਗੀਆਂ ਤੇ ਗਿਆਰਾਂ ਤੋਂ ਬਾਅਦ ਦੋ ਵਜੇ ਤੱਕ ਖੁੱਲ੍ਹਦੀਆਂ ਰਹੀਆਂ। ਉਸ ਤੋਂ ਬਾਅਦ ਲਗਭਗ ਦੋ ਦਿਨ ਹੋਰ ਜਿਹੜੀ ਆ ਉਹ ਟੋਟਲ ਓਪੀਡੀ ਜਿਹੜੀ ਆ ਉਹ ਬੰਦ ਰਹੀ ਅੱਠ ਤੋਂ ਦੋ ਤੱਕ। ਸਭ ਤੋਂ ਜਿਹੜੀ ਇਹਦੇ 'ਚ ਅੱਛੀ ਗੱਲ ਇਹ ਸੀਗੀ ਵੀ ਜੋ ਵਾਟ I personally feel ਵੀ ਸਾਡੇ ਸਿਹਤ ਮੰਤਰੀ ਮਾਨਯੋਗ ਨੇ ਜਿਹੜੇ, ਉਹ ਵੀ ਖੁਦ ਆਪ ਡਾਕਟਰ ਨੇ, and that was the say best part of the story ਵੀ ਉਹਨਾਂ ਨੂੰ ਡਾਕਟਰਾਂ ਦੀਆਂ ਸਾਰੀਆਂ ਪ੍ਰੋਬਲਮਸ ਤੇ ਸਾਰੀਆਂ ਮੰਗਾਂ ਜਿਹੜੀਆਂ ਕਿ ਕਿ ਮੇਨ ਦੋ ਹੀ ਮੰਗਾਂ ਸੀਗੀਆਂ। ਪਹਿਲੀ ਤਾਂ ਇਹ ਸੀਗੀ ਅਸ਼ੋਰਡ ਕੈਰੀਅਰ ਪ੍ਰੋਗਰੈਸ਼ਨ, ਵੀ ਜਿਹੜੀ ਚਾਰ ਨੌ ਚੌਦਾਂ ਜਦੋਂ ਸਾਡੀ ਸੇਵਾ ਹੁੰਦੀ ਹੈ ਵੀ ਚਾਰ ਸਾਲ ਬਾਅਦ ਇੱਕ ਹਾਇਰ ਸਕੇਲ ਮਿਲਦਾ, ਫਿਰ ਨੌ ਸਾਲ ਬਾਅਦ ਮਿਲਦਾ, ਫਿਰ ਚੌਦਾਂ ਸਾਲਾਂ ਬਾਅਦ ਮਿਲਦਾ। ਜਿਵੇਂ ਮੇਰੀ ਆਪਣੀ ਤਾਂ ਲਗਭਗ ਤੀਹ ਸਾਲ ਦੀ ਸਰਵਿਸ ਹੋ ਗਈ ਹੈ ਤੇ ਸਾਨੂੰ ਉਹ ਬਿਲਕੁਲ ਸਮੇਂ ਸਿਰ ਚਾਰ ਨੌ ਚੌਦਾਂ ਸਾਲ ਵਾਲਾ ਲਾਭ ਮਿਲਦਾ ਰਿਹਾ। ਲੇਕਿਨ ਕੁਝ ਸਮੇਂ ਤੋਂ ਮੇਬੀ ਪਿਛਲੀ ਸਰਕਾਰ ਦੇ time due to some financial implication ਦੇ ਚਾਰ ਨੌ ਚੌਦਾਂ ਵਾਲਾ ਟੈਂਪਰੇਰੀਲੀ it was ਸਟਾਲਡ, ਬੰਦ ਸੀਗਾ। ਸੋ ਉਹਦੇ ਲਈ ਨੇਚਰਲੀ ਜਿਹੜਾ ਵੀ ਮੁਲਾਜ਼ਮ ਆ, ਉਹ ਚਾਹੇਗਾ ਵੀ ਮੈਨੂੰ ਸਮੇਂ ਸਿਰ ਜਿਹੜੀ ਸਮਾਂਬੱਧ ਤਰੱਕੀ ਜਿਹੜੀ ਉਹ ਮਿਲਦੀ ਰਹੇ। ਸੋ ਦੂਸਰੀ ਜਿਹੜੀ ਮੰਗ ਸੀ ਮੇਨ, ਉਹ ਸੀਗੀ ਰਿਗਾਰਡਿੰਗ ਸਿਕਿਉਰਿਟੀ, ਕਿਉਂਕਿ ਕਈ ਕੁਝ ਸ਼ਰਾਰਤੀ ਅਨਸਰ ਜਾਂ ਕੁਝ ਮਰੀਜ਼ ਜਾਂ ਮੇਬੀ ਕਈਆਂ ਦਾ ਕੁਝ ਆਪਣਾ ਮਾਨਸਿਕ ਲੈਵਲ ਇਹੋ ਜਿਹਾ ਹੁੰਦਾ ਹੈ ਵੀ ਉਹ ਡਾਕਟਰਾਂ ਨੂੰ ਲੱਗਦਾ ਵੀ ਸਾਡੇ ਗਲ ਪੈਂਦੇ ਆ, ਜਾਂ something very sad and bad happen, ਜਿਹੜਾ ਕੋਲਕਾਤਾ ਇੱਕ ਇਨਸੀਡੈਂਟ ਹੋ ਗਿਆ, ਉਹਦੇ ਨਾਲ ਵੀ ਸਾਰਾ ਇਹ ਫਰਟਰਨਿਟੀ ਦਾ ਜਿਹੜਾ ਮੋਰਲ ਹੈ ਬਹੁਤ ਡਾਊਨ ਹੋਇਆ। ਸੋ ਸਿਕਿਉਰਿਟੀ ਦੇ ਮੁੱਦੇ ਤੇ ਵੀ government has taken the things very seriously, ਬੜਾ ਪੋਜ਼ਿਟਿਵ ਤਰੀਕੇ ਦੇ ਨਾਲ ਹੈਂਡਲ ਕੀਤਾ ਗਿਆ। ਮਾਨਯੋਗ ਡੀਸੀ ਸਾਹਿਬ ਦੀ ਪ੍ਰਧਾਨਗੀ ਹੇਠ ਬਕਾਇਦਾ ਕਮੇਟੀਆਂ ਬਣਾਈਆਂ ਗਈਆਂ, ਹਸਪੀਟਲ ਦੇ ਵਿੱਚ ਵੀ ਇੱਕ ਕਮੇਟੀ ਬਣਾ ਦਿੱਤੀ ਗਈ ਆ। ਐਂਡ ਜੈਸੇ ਸਾਡੇ ਹਸਪਤਾਲ 'ਚ ਤਾਂ ਜ਼ਿਆਦਾ ਪ੍ਰਮਾਤਮਾ ਦੀ ਕਿਰਪਾ ਨਾਲ ਇੰਨੀ ਪ੍ਰੋਬਲਮ ਨਹੀਂ ਗੀ। ਸੀਸੀਟੀਵੀ ਕੈਮਰਾਜ਼ ਵਗੈਰਾ ਲੱਗੇ ਹੋਏ ਆ ਰਾਊਂਡ ਦੀ ਕਲੌਕ, ਜਿਵੇਂ ਤੁਸੀਂ ਦੇਖ ਹੀ ਰਹੇ ਜੇ ਸਾਰਾ, and we have internal security arrangement also। ਲੇਕਿਨ ਇੱਕ ਪੱਕਾ ਸਾਡਾ ਸੀਗਾ ਵੀ ਪੰਜਾਬ ਪੁਲਿਸ ਜਾਂ ਹੋਮ ਗਾਰਡ ਦੇ ਜਵਾਨ ਇੱਥੇ ਰਾਊਂਡ ਦੀ ਕਲੌਕ ਜਿਹੜੇ ਉਹ ਤਾਇਨਾਤ ਰਹਿਣ। ਉਹਦੇ ਨਾਲ ਥੋੜਾ ਸਾਡੇ ਸਿਰਫ ਡਾਕਟਰਸ ਦੀ ਸਿਕਿਉਰਿਟੀ ਦਾ ਮਸਲਾ ਨਹੀਂਗਾ, ਨਰਸਿੰਗ ਸਟਾਫ ਵੀ ਆ। We have say seventy six eighty ਦੇ ਆਸ-ਪਾਸ ਨਰਸਾਂ, ਐਂਡ ਜਿਹੜਾ actually these are the driving force of the hospital, and ਜ਼ਿਆਦਾਤਰ ਲੇਡੀਜ਼ ਨੇ, ਰਾਤ ਨੂੰ ਨੇਰੇ ਸਵੇਰੇ ਡਿਊਟੀ ਕਰਨੀ ਪੈਂਦੀ ਆ। ਸੋ ਹੁਣ ਗਵਰਨਮੈਂਟ ਨੇ ਦੋਨਾਂ ਹੀ ਜਿਹੜੀਆਂ ਡਿਮਾਂਡਸ ਨੇ, ਉਹਨਾਂ ਨੂੰ ਬਹੁਤ ਹੀ ਅੱਛੇ ਤਰੀਕੇ, ਪੋਜ਼ਿਟਿਵ ਤਰੀਕੇ ਨਾਲ ਹੈਂਡਲ ਕੀਤਾ ਐਂਡ ਮਾਨਯੋਗ ਸਿਹਤ ਮੰਤਰੀ ਜੀ ਨੇ hundred percent almost I'll say we C M ਸਾਹਿਬ ਨੇ ਵੀ ਵਿੱਚ ਇੰਟਰਵੀਨ ਕਰਕੇ ਐਂਡ ਸਾਡੇ ਪ੍ਰਿੰਸੀਪਲ ਸੈਕਟਰੀ ਹੈਲਥ, ਸਾਰਿਆਂ ਦੀ ਪ੍ਰਧਾਨਗੀ ਹੇਠ principally it has been decided we within say coming weeks ਜਿਹੜਾ ਪ੍ਰੋਪਰ ਨੋਟੀਫਿਕੇਸ਼ਨ ਜਿਹੜਾ ਜਾਰੀ ਹੋ ਗਿਆ। ਐਂਡ ਉਹਦੇ ਤੋਂ ਸਾਡੇ ਡਾਕਟਰ ਸਾਹਿਬਾਨ ਨੇ ਜਿਹੜੇ ਉਹ ਸੰਤੁਸ਼ਟ ਸੀਗੇ, ਮ, ਅ, ਮੰਗਾਂ ਆਲਮੋਸਟ ਮੰਨ ਲਈਆਂ ਗਈਆਂ and now they are back to work। ਸਾਡੇ ਹਸਪਤਾਲ 'ਚ ਹਜ਼ਾਰ ਦੇ ਆਸ-ਪਾਸ, ਹਜ਼ਾਰ, ਗਿਆਰਾਂ ਸੌ, ਨੌ ਸੌ ਡੇਲੀ ਓਪੀਡੀ ਆ and you can say well see the patient load। ਅੱਜ ਵੀ ਲਾਈਨਾਂ ਲੱਗੀਆਂ ਕਿ ਅਗਰ ਹੜਤਾਲ ਹੁੰਦੀ ਹੈ ਤੇ ਆਮ ਮਰੀਜ਼ਾਂ ਨੂੰ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਵੀ ਕੰਪਲਸਰੀ ਸਰਵਿਸਿਜ਼ ਨੇ ਐਂਡ we never wanted ਵੀ ਮਰੀਜ਼ਾਂ ਨੂੰ ਮੁਸ਼ਕਲ ਆਵੇ। ਉਹਦੇ ਨਾਲ ਅਸੀਂ ਕੁਝ ਮੇਕ ਸ਼ਿਫਟ ਅਰੇਂਜਮੈਂਟ ਕਰਦੇ ਰਹੇ ਹਾਂ, ਬਟ ਸੇ ਇੱਕ ਵਾਰੀ ਥੋੜਾ ਜਿਹਾ ਡਿਸਟਰਬ ਹੋਵੇ ਤੇ ਆਫ ਕੋਰਸ ਲੋਕਾਂ ਨੂੰ ਤਾਂ ਸਫਰ ਕਰਨਾ ਹੀ ਪੈਂਦਾ।
ਨੋ ਡਾਊਟ ਡਾਕਟਰ ਸਾਹਿਬ, ਡਿਸਟਰਬ ਤਾਂ ਹੋਇਆ, ਪੇਸ਼ੈਂਟ ਤਾਂ ਖਰਾਬ ਹੋਇਆ ਹੀ ਹੈ ਜੀ ਉਸ ਦੌਰਾਨ, ਕਿਉਂਕਿ ਚਾਹੇ ਐਮਰਜੈਂਸੀ ਸੇਵਾਵਾਂ ਚੱਲਦੀਆਂ ਰਹੀਆਂ ਨੇ। ਹੁਣ ਉਹਨਾਂ ਦੇ ਲਈ ਅਹ, ਕੋਈ ਸੇਵਾਵਾਂ ਐਕਸਟਰਾ ਕਰ ਰਿਹਾ ਕੋਈ ਆਪਾਂ ਸਟਾਫ ਜਿਹੜਾ ਸਾਡਾ ਡਾਕਟਰਸ ਨੇ, ਕੋਈ ਅੱਠ ਤੋਂ ਦੋ ਦਾ ਟਾਈਮ ਹੈ, ਉਸ ਤੋਂ ਇਲਾਵਾ ਕੋਈ ਟਾਈਮ ਦੇ ਰਹੇ ਨੇ ਕਿ ਉਹਨਾਂ ਦੇ ਜਿਨ੍ਹਾਂ ਦਾ ਬੈਕਲੌਗ ਲੱਗ ਗਿਆ, ਜਿਨ੍ਹਾਂ ਨੂੰ ਜਿਨ੍ਹਾਂ ਦਾ ਨਹੀਂ ਮਿਲ ਸਕਿਆ, ਉਹਨਾਂ ਦਾ ਵੀ ਹੱਲ ਹੋ ਸਕੇ? ਕੋਈ ਇਹੋ ਜਿਹੀ ਓਪੀਡੀ 'ਚ ਵਾਧਾ ਹੋ ਰਿਹਾ ਕੋਈ?
ਦੇਖੋ, ਉਸ ਦਿਨ ਅ, ਮਤਲਬ ਅ, ਕੋਈ it was not like ਵੀ ਕੋਈ ਇਨ ਰਾਈਟਿੰਗ ਤਾਂ ਨਹੀਂ ਸੀਗਾ, ਲੇਕਿਨ ਯੂਨੈਨਿਮਸਲੀ ਡਾਕਟਰਸ ਨੇ ਹੀ ਇਹ ਅ, ਫੈਸਲਾ ਕੀਤਾ ਵੀ ਅਸੀਂ ਜਿਵੇਂ ਅੱਜ ਮੰਡੇ ਆ ਤੇ ਟਿਊਜ਼ਡੇ ਆ, ਵੀ ਦੋ ਦਿਨ ਕਾਫੀ ਪੇਸ਼ੈਂਟ ਲੋਡ ਹੁੰਦਾ ਐਂਡ ਹੋ ਸਕਦਾ ਹੈ ਪੁਰਾਣੇ ਪੇਸ਼ੈਂਟ ਵੀ ਆਉਣ, ਤੇ ਉਹਨਾਂ ਕਿਹਾ ਜੀ ਅਸੀਂ ਚਾਰ ਵਜੇ ਤੱਕ ਵੈਸੇ ਹੀ ਵਲੰਟੇਰੀਲੀ ਜਿਹੜੀ ਆ ਡਿਊਟੀ ਕਰਾਂਗੇ ਤੇ I think we everything will be fine। ਜਿਹੜਾ ਪੇਸ਼ੈਂਟ ਲੋਡ ਉਹ ਘਟ ਜਾਏਗਾ ਐਂਡ ਸਰਵਿਸਿਜ਼ ਜਿਹੜੀਆਂ ਉਹ ਸਾਰਾ ਕੁਝ ਨਾਰਮਲ ਹੋ ਜਾਣਗੀਆਂ।
ਡਾਕਟਰ ਸਾਹਿਬ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਕਿ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਸਿਕਿਉਰਿਟੀ ਹੈਗੀ ਹੈ, ਮਗਰ ਅਕਸਰ ਕਈ ਵਾਰੀ ਐਮਰਜੈਂਸੀ ਸੇਵਾਵਾਂ ਨੇ ਜਾਂ ਅੰਦਰ ਵਾਰਡ ਨੇ, ਉੱਥੇ ਇਹੋ ਜਿਹੀਆਂ ਗੱਲਾਂ ਅਸ- ਸਾਡੇ ਵੀ ਜਾਣ ਚ ਆ- ਜਾਣਕਾਰੀ ਚ ਆ ਜਾਂਦੀਆਂ ਨੇ, ਲੜਾਈ ਝਗੜਾ। ਕਿਆ ਉੱਥੇ ਉੱਥੋਂ ਦਾ ਕੋਈ ਸੋਲੂਸ਼ਨ ਨਿਕਲਿਆ ਤੁਹਾਡਾ ਕਿ ਵੀ ਉੱਥੇ ਕੋਈ ਗਾਰਡਸ ਵੀ ਨੇ ਆਪਣੇ ਕੋਲ, ਪ੍ਰਾਈਵੇਟ ਸਿਕਿਉਰਿਟੀ ਵੀ ਹੈ?
ਦੇਖੋ, ਅ, ਸਾਡੇ ਕੋਲ ਗਿਆਰਾਂ ਬਾਰਾਂ ਸਿਕਿਉਰਿਟੀ ਗਾਰਡਸ ਨੇ। ਬੇਸਿਕਲੀ ਇਹ ਜਿਹੜੇ ਸਿਕਿਉਰਿਟੀ ਗਾਰਡਸ ਨੇ ਨਾ, these are outsource agencies ਆ, ਉਹਦੇ ਦੁਆਰਾ ਭਰਤੀ ਹੋਏ ਹੋਏ ਆ।
ਤੇ ਇਹਨਾਂ ਤੋਂ ਫਰੈਂਕਲੀ ਵੀ ਡਰਦਾ ਕੋਈ ਨਹੀਂਗਾ। ਯੂਨੀਫਾਰਮ ਤਾਂ ਪਾਈ ਹੋਈ ਆ, ਲੇਕਿਨ ਤੁਸੀਂ ਦੇਖੋ ਨਾ, ਅਗਰ ਪ੍ਰੋਪਰ ਪੁਲਿਸ ਮੁਲਾਜ਼ਮ, ਚਾਹੇ ਹੋਮ ਗਾਰਡ ਵਾਲੇ ਜਿਹੜੇ, ਉਹ ਡੰਡਾ ਲੈ ਕੇ ਵੀ ਖੜੇ ਹੋਣ ਤੇ ਲੋਕਾਂ ਦੇ ਮਨਾਂ 'ਚ ਉਹਦਾ ਉਹਨਾਂ ਦਾ ਡਰ ਆ। ਇਹ ਪ੍ਰਾਈਵੇਟ ਸਿਕਿਉਰਿਟੀ ਗਾਰਡਸ ਜਿਹੜੇ ਹੈਗੇ ਆ, ਅ, ਇਹ ਮਤਲਬ ਇਹਨਾਂ ਦਾ ਅ, ਡਰ ਨਹੀਂ ਹੈਗਾ ਬਿਲਕੁਲ। ਅ, ਇਹ ਵਿਚਾਰੇ ਲਾਈਕ ਚੌਂਕੀਦਾਰ ਟਾਈਪ ਨੇ। ਐਂਡ ਛੋਟੀਆਂ ਮੋਟੀਆਂ ਇਨਸੀਡੈਂਟਸ, ਵਾਰਦਾਤਾਂ, ਜਿਵੇਂ ਵਾਰਡ ਦੇ ਵਿੱਚ ਕੋਈ ਮੋਬਾਈਲ ਕਈਆਂ ਦੇ ਚੋਰੀ ਹੋ ਜਾਂਦੇ ਆ। ਸੋ ਦੇਖੋ, ਅਸੀਂ ਤਾਂ ਜਗ੍ਹਾ ਜਗ੍ਹਾ ਲਿਖ ਕੇ ਇਹ ਵੀ ਲਗਾਇਆ ਹੋਇਆ ਵੀ ਜਿਵੇਂ ਕਹਿੰਦੇ ਆ ਨਾ ਵੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਦੇਖੋ, ਵੀ ਆਰ ਰਿਸਪੌਂਸੀਬਲ ਵੀ ਕੋਈ ਮਤਲਬ ਕਿਸੇ ਨਾਲ ਮਿਸਕੰਡਕਟ ਜਾਂ ਹੋਰ ਕੋਈ ਦੁਰਵਿਵਹਾਰ ਨਾ ਹੋਵੇ, ਉਹਦੇ ਲਈ we are very serious about that. ਲੇਕਿਨ ਅਗਰ ਕਈ ਵਾਰੀ ਮਤਲਬ you never ਨੋ ਵੀ ਲੋਕਾਂ ਦੀ ਮੈਂਟੈਲਿਟੀ ਕਿਹੋ ਜਿਹੀ ਹੈ। ਕਈ ਵਾਰੀ ਕੋਈ ਪੇਸ਼ੈਂਟ ਦਾਖਲ ਹੈ, ਉਹ ਕੋਈ ਨੀਂਦ 'ਚ ਆ ਤੇ you never ਨੋ ਵੀ ਨਾਲ ਦਾ ਪੇਸ਼ੈਂਟ ਹੈ ਜਾਂ ਉਹਦੇ ਅਟੈਂਡੈਂਟਸ ਕਿਹੋ ਜਿਹੇ ਨੇ। ਕਿਸੇ ਨਾ ਕਿਸੇ ਦਾ ਕੋਈ ਛੋਟੀ ਮੋਟੀ ਘਟਨਾ ਹੋ ਜਾਂਦੀ ਹੈ ਵੀ ਮੋਬਾਈਲ ਚੁੱਕਿਆ ਗਿਆ, then we try to sort it out ਵੀ ਅ, ਮ, ਮਤਲਬ ਦੇਖੋ, ਅ, ਜਿਹੜਾ ਫੁੱਟਫਾਲ ਇੰਨਾ ਜ਼ਿਆਦਾ ਹੈ ਵੀ ਕਈ ਵਾਰੀ ਕਿਸੇ ਦਾ ਕੋਈ ਸਕੂਟਰ ਚੁੱਕਿਆ ਜਾਂਦਾ ਮਹੀਨੇ ਦੋ ਮਹੀਨੇ 'ਚ, ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਹੀ ਰਹਿੰਦੀਆਂ। ਮਤਲਬ it happens everywhere in the city and ਹਸਪਤਾਲ ਦੇ ਵਿੱਚ ਤਾਂ ਆਵਾਜਾਈ, ਲੋਕਾਂ ਦਾ ਫੁੱਟਫਾਲ ਹੀ ਇੰਨਾ ਜ਼ਿਆਦਾ ਹੈਗਾ ਕਿ ਇੰਨੀ ਜਨਤਾ, ਹਜ਼ਾਰ ਬਾਰਾਂ ਸੌ ਮਰੀਜ਼ ਆ ਰਿਹਾ ਹੈ। ਸਾਡੇ ਕੋਲ ਆਲਮੋਸਟ, ਜਿਵੇਂ ਅੱਜ ਮੈਂ ਸਵੇਰੇ ਆ ਕੇ ਰੋਜ਼ ਦੇਖਦਾ, ਅੱਜ ਇੱਕ ਸੌ ਨੌਂ ਮਰੀਜ਼ ਸਾਡੇ ਕੋਲ ਭਰਤੀ ਨੇ। ਦੋ ਸੌ ਬੈੱਡਡ ਹਸਪੀਟਲ ਹੈ, ਥੋੜਾ ਸੇਵਾਵਾਂ ਡਿਸਟਰਬ ਵੀ ਨਹੀਂ ਹੈ ਤੇ ਇੱਕ ਸੌ ਨੌਂ ਮਰੀਜ਼ ਦਾਖਲ ਨੇ। ਉਹਦੇ ਨਾਲ ਹੋਰ ਉਹਨਾਂ ਦੇ ਨਾਲ ਇੱਕ ਇੱਕ ਦੋ ਦੋ ਅਟੈਂਡੈਂਟਸ ਐਂਡ ਸੇ ਇਨਫਲੋ ਬਹੁਤ ਜ਼ਿਆਦਾ and we try to keep the things under control, ਲੇਕਿਨ ਸਟਿਲ ਕੁਛ ਨਾ ਕੁਛ ਛੋਟੀਆਂ ਮੋਟੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਐਂਡ ਅਗਰ ਸਾਨੂੰ ਪ੍ਰੋਪਰ ਹੋਰ ਸਿਕਿਉਰਿਟੀ ਮਿਲ ਜੇ ਤੇ I think everything will be fine.
Okay doctor Sahib, last ਸਵਾਲ ਹੈ ਕਿ ਇਸ ਸਟ੍ਰਾਈਕ ਤੋਂ ਬਾਅਦ ਆਸ਼ਵਾਸਨ ਜਿਹੜਾ ਦਿੱਤਾ ਗਿਆ ਹੈ ਕਿ ਉਹਨਾਂ ਦੀਆਂ ਮੰਗਾਂ ਜੋ ਸੀਗੀਆਂ, ਡਾਕਟਰਸ ਪੂਰੀ ਤਰ੍ਹਾਂ ਸੈਟੀਸਫਾਈਡ?
ਹਾਂ, ਜਿਵੇਂ ਮੈਂ ਸ਼ੁਰੂ 'ਚ ਹੀ ਦੱਸਿਆ ਵੀ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਖੁਦ ਡਾਕਟਰ ਨੇ ਐਂਡ ਜਦੋਂ ਉਹਨਾਂ ਨੇ ਮੀਡੀਆ ਦੇ ਸਾਹਮਣੇ ਜਾਂ ਪ੍ਰੋਪਰ ਇੱਕ ਹਾਈ ਪ੍ਰੋਫਾਈਲ ਮੀਟਿੰਗ ਦੇ ਵਿੱਚ ਇਹ ਕਹਿਤਾ ਹੈ, I think we he'll keep a word of that and ਇਸੇ ਕਰਕੇ ਹੀ ਡਾਕਟਰਸ ਸਾਡੇ ਸੈਟੀਸਫਾਈਡ ਨੇ, ਕਿਉਂਕਿ ਮਾਨਯੋਗ ਸਿਹਤ ਮੰਤਰੀ ਜੀ ਡਾਕਟਰ ਹੋਣ ਦੇ ਨਾਤੇ ਉਹਨਾਂ ਨੂੰ ਇੰਟਰਨਲੀ ਪਤਾ ਹੈਗਾ ਵੀ ਜੋ ਪ੍ਰੋਬਲਮ ਡਾਕਟਰਾਂ ਨੂੰ ਫੇਸ ਕਰਨੀਆਂ ਪੈਣੀਆਂ ਐਂਡ ਹੰਡਰਡ ਪਰਸੈਂਟ ਗਵਰਨਮੈਂਟ ਇਸ ਮੁੱਦੇ ਤੇ ਪੂਰੀ ਉਤਰੇਗੀ ਐਂਡ ਡਾਕਟਰ ਸੈਟੀਸਫਾਈਡ ਨੇ।
Thank you doctor Sahib, thank you, thank you very much. So doctor Swaran Singh ਜ- ਅ, ਸਵਰਨਜੀਤ ਸਿੰਘ, ਜਿਹੜੇ ਕਿ ਇੱਥੋਂ ਦੇ ਸਿਵਲ ਹਸਪੀਟਲ ਦੇ ਐਸਐਮਓ ਨੇ, ਉਹਨਾਂ ਮੁਤਾਬਿਕ ਹੁਣ ਡ- ਸਰਕਾਰ ਨਾਲ ਜਿਹੜੀ ਗੱਲ ਹੋਈ ਹੈ ਉਹ ਫੁੱਲਫਿਲ ਹੋਈ ਹੈ, ਉਹ ਫੁੱਲਫਿਲ ਹੋ ਜਾਏਗੀ ਇੱਕ ਦੋ ਹਫਤੇ ਦੇ ਅੰਦਰ ਅੰਦਰ। ਔਰ ਇਸੇ ਨੂੰ ਲੈ ਕੇ ਸਿਹਤ ਮੰਤਰੀ ਦੇ ਜਿਹੜੇ ਆਸ਼ਵਾਸਨ ਹੈ, ਉਹਦੇ ਤੇ ਡਾਕਟਰ ਦੁਬਾਰਾ ਆਪਣੇ ਕੰਮ ਤੇ ਲੌਟ ਆਏ ਨੇ ਔਰ ਮਰੀਜ਼ਾਂ ਦੀ ਸਿਹਤ ਨੂੰ ਦੇਖਦੇ ਹੋਏ ਮਰੀਜ਼ਾਂ ਦੇ ਲਈ ਐਕਸਟਰਾ ਟਾਈਮ ਵੀ ਦੇਣ ਲਈ ਡਾਕਟਰ ਤਿਆਰ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।